ਭਗਵੰਤ ਮਾਨ ਸਰਕਾਰ ਇੱਕ ਪਾਲਿਸੀ ਬਣਾਵੇ ਵੀ ਜਿਹੜਾ ਅੰਦੋਲਨ 'ਚ ਸ਼ਹੀਦ ਹੁੰਦਾ, ਜੇ ਕਿਸਾਨਾਂ ਮਜ਼ਦੂਰਾਂ ਦੀ ਉਹ ਸਪੋਰਟ ਕਰਦੀ ਹੈ, ਤਾਂ ਉਹਨੂੰ ਆਟੋਮੈਟਿਕ ਉਹਨੂੰ ਜਾ ਕੇ ਪੰਜ ਲੱਖ ਰੁਪਈਆ ਜੋ ਯੋਗਤਾ ਦੇ ਅਨੁਸਾਰ ਉਹਦੇ ਪਰਿਵਾਰ ਨੂੰ ਨੌਕਰੀ, ਕਰਜ਼ਾ ਸਰਕਾਰੀ ਗੈਰ ਸਰਕਾਰੀ ਮਾਫ ਹੋ ਜਾਵੇ। ਇਹ ਪਹਿਲੇ ਅੰਦੋਲਨ 'ਚ ਕੈਪਟਨ ਸਰਕਾਰ ਵਿੱਚ ਚੱਲਦਾ ਸੀਗਾ, ਪਰ ਭਗਵੰਤ ਮਾਨ ਸਰਕਾਰ ਨੇ ਨਹੀਂ ਅਪਣਾਇਆ। ਦੂਸਰਾ ਹੈਗਾ ਵੀ ਤੇਰਾਂ ਨੂੰ ਇੱਥੇ ਸ਼ੰਭੂ ਬਾਰਡਰ ਤੇ ਇੱਕ ਸਾਲ ਪੂਰਾ ਹੋਣਾ ਵਾ, ਉਹਦੇ 'ਚ ਵੱਡਾ ਇਕੱਠ ਕਰਕੇ ਜਿਹੜਾ ਵਾ ਇੱਕ ਸਾਲਗਿਰਾ ਜਿਹੜੀ ਆ ਤੇਰਾਂ ਸ਼ੰਭੂ ਬਾਰਡਰ ਤੇ ਮਨਾਈ ਜਾਊਗੀ। ਇੱਕ ਤਾਂ ਇਹ ਸੀਗਾ। ਔਰ ਇਹਦੇ ਨਾਲ ਦੀ ਨਾਲ ਜਿਹੜਾ ਇਸ ਵੇਲੇ ਬਜਟ ਸੈਸ਼ਨ ਚੱਲ ਰਿਹਾ, ਠੀਕ ਹੈ ਜੀ, ਬਜਟ ਦੇ ਵਿੱਚ ਅਹ ਸਾਡੀ ਮੰਗ ਆ ਵੀ ਜਿਹੜਾ ਖੇਤੀ ਸੈਕਟਰ ਆ ਉਹਦੇ ਵਾਸਤੇ ਅੱਡ ਰਾਖਵਾਂ ਬਜਟ ਹੋਣਾ ਚਾਹੀਦਾ, ਕਿਉਂਕਿ ਸਾਡੀ ਖੇਤੀ ਸੈਕਟਰ ਤੇ ਲਗਭਗ ਪੈਂਹਠ ਤੋਂ ਸੱਤਰ ਪਰਸੈਂਟ ਆਬਾਦੀ ਨਿਰਭਰ ਹੈਗੀ ਹੈ ਦੇਸ਼ ਦੀ। ਔਰ ਪਿਛਲੀ ਵਾਰ ਵੀ ਲਗਭਗ ਤਿੰਨ ਪਰਸੈਂਟ ਪੌਣੇ ਤਿੰਨ ਪਰਸੈਂਟ ਸਾਨੂੰ ਕੁੱਲ ਬਜਟ ਦਾ ਖੇਤੀ ਸੈਕਟਰ ਨੂੰ ਦਿੱਤਾ ਗਿਆ ਸੀ, ਉਹ ਬਜਟ ਦੇ ਵਿੱਚ ਕੱਟ ਲਾ ਦਿੱਤਾ ਸੀਗਾ। ਇਸ ਕਰਕੇ ਆ ਵੀ ਐਰਕੀ ਬਜਟ ਦੇ ਵਿੱਚ ਜਿੰਨੀ ਸਾਡੀ ਆਬਾਦੀ ਆ ਉਸ ਆਬਾਦੀ ਦੇ ਹਿਸਾਬ ਨਾਲ ਖੇਤੀ ਜਿਹੜੀ ਨਿਰਭਰ ਹੈ ਉੱਤੇ ਉਹ ਬਜਟ ਦੇ ਵਿੱਚ ਹਿੱਸਾ ਸਾਡਾ ਰੱਖਿਆ ਜਾਵੇ। ਔਰ ਇਹਦੇ ਨਾਲ ਦੀ ਨਾਲ ਜੇ ਸਰਕਾਰ ਨੇ ਗੱਲਬਾਤ ਦਾ ਸੱਦਾ ਜਿਵੇਂ ਆਇਆ, ਗੱਲ ਨੂੰ ਨਿਬੇੜਨਾ ਵਾ, ਤਾਂ ਜਿਵੇਂ ਕ੍ਰਿਸ਼ਲ ਦੀ ਰਿਪੋਰਟ ਕਹਿੰਦੀ ਆ ਉਹ ਕੋਈ ਐਮਐਸਪੀ ਵਾਸਤੇ ਬਜਟ ਦੇ ਵਿੱਚ ਪ੍ਰਾਵਧਾਨ ਕਰਨ ਤਾਂ ਸਾਨੂੰ ਲੱਗੂ ਵੀ ਨਿਬੜ ਜੂਗਾ ਮਸਲਾ। ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਕਰਨੀ ਆ, ਉਹਦੇ ਵਾਸਤੇ ਕੀ ਰਕਮ ਰੱਖੀ ਜਾ ਰਹੀ ਆ, ਸਰਵੇ ਹੋਣਾ ਬਜਟ ਦਾ, ਪਤਾ ਲੱਗੇ ਉਹ 'ਚ ਕੁਝ ਹੈਗਾ ਵੀ ਆ ਸਾਡੇ ਵਾਸਤੇ ਕਿ ਨਹੀਂ। ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ ਜੇ ਸਰਕਾਰ ਆਪਣੇ ਦਮ ਤੇ ਕਰਦੀ ਆ, ਇਹਦਾ ਮਤਲਬ ਉਹਦੇ 'ਚ ਕੋਈ ਬਜਟ 'ਚ ਸਾਡੇ ਲਈ ਹੈਗਾ ਕਿ ਨਹੀਂ ਹੈਗਾ। ਅਸੀਂ ਅਠਵੰਜਾ ਸਾਲ ਤੋਂ ਬਾਅਦ ਕਿਸਾਨ ਮਜ਼ਦੂਰ ਲਈ ਪੈਨਸ਼ਨ ਦਾ ਮੰਗ ਰਹੇ ਆ, ਉਹਦੇ ਨਾਲ ਤੋਂ ਜਿਹੜੇ ਕਿਸਾਨਾਂ ਦੇ ਮਸਲੇ ਹੱਲ ਕਰਨੇ ਆ ਇੱਕ ਹਿੱਸਾ ਮੰਗਾਂ ਦਾ ਬਜਟ ਨਾਲ ਸੰਬੰਧਿਤ ਆ। ਜੇ ਸਰਕਾਰ ਬਜਟ ਵਿੱਚ ਕੁਝ ਵੀ ਨਹੀਂ ਰੱਖਦੀ, ਠੀਕ ਹੈ ਜੀ, ਤੇ ਸਾਡਾ ਮੰਨਣਾ ਵਾ ਨਿਕਲਣ, ਚਲੋ ਇਹ ਤਾਂ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕੀ ਬਣਦਾ ਕੀ ਨਹੀਂ ਬਣਦਾ ਹੈਗਾ। ਤੋ ਇਸ ਕਰਕੇ ਅਸੀਂ ਖੈਰ ਦੇ ਬਜਟ ਵਿੱਚ ਜਿਵੇਂ ਸਰਕਾਰ ਦਾ ਆਪਣਾ ਦਾਅਵਾ ਵਾ ਵੀ ਜਿਹੜਾ ਉਹਨਾਂ ਨੇ ਕਾਰਪੋਰੇਟ ਪਾਲਿਸੀਆਂ ਲੈ ਕੇ ਆਂਦੀਆਂ, ਦੇਸ਼ ਉਹਨਾਂ ਦੇ ਦਾਅਵੇ ਅਨੁਸਾਰ ਦੇਸ਼ ਤਰੱਕੀ ਕਰ ਰਿਹਾ। ਅਸੀਂ ਖਜ਼ਾਨਾ ਮੰਤਰੀ ਨੂੰ ਸਵਾਲ ਕਰਨਾ ਚਾਹੁੰਦੇ ਵੀ ਅੱਜ ਡਾਲਰ ਦੇ ਮੁਕਾਬਲੇ ਰੁਪਈਆ ਕਿੱਥੇ ਚਲਾ ਗਿਆ, ਉਹਦਾ ਛਿਆਸੀ ਵੀ ਟੱਪੀ ਜਾਂਦਾ, ਠੀਕ ਹੈ ਜੀ। ਤੇ ਇਹ ਇਹ ਸਾਡੀ ਕਰੰਸੀ ਲਗਾਤਾਰ ਡਿੱਗ ਰਹੀ ਆ, ਠੀਕ ਹੈ ਜੀ। ਔਰ ਪਹਿਲੋਂ ਭਾਜਪਾ ਕਹਿੰਦੀ ਸੀ ਵੀ ਜੇ ਰੁਪਈਆ ਡਿੱਗ ਗਿਆ ਤੇ ਮੁਲਕ ਡਿੱਗ ਜੂਗਾ, ਸਾਡੇ ਹਾਲਾਤ ਗੁਆਂਢੀ ਮੁਲਕਾਂ ਨਾਲੋਂ ਵੀ ਮਾੜੇ ਹੈਗੇ ਕਈਆਂ ਨੂੰ। ਤੋ ਇਸ ਕਰਕੇ ਇਸ ਬਜਟ ਦੇ ਵਿੱਚ ਜਿਵੇਂ ਬਜਟ ਪੇਸ਼ ਕੀਤਾ ਜਾ ਰਿਹਾ, ਕਾਰਪੋਰੇਟ ਘਰਾਣਿਆਂ ਨੂੰ ਮਾਫੀਆਂ ਦਿੱਤੀਆਂ ਜਾਣੀਆਂ ਵਾ, ਜਿਵੇਂ ਲੱਗਦਾ ਵਾ ਹਰ ਸਾਲ ਦਿੰਦੇ ਆ, ਔਰ ਆਮ ਜਨਤਾ ਨੂੰ ਟੈਕਸ ਮੜੇ ਜਾਣੇ ਆ। ਤੋ ਇਹ ਬਜਟ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਜਿਹੜੀ ਗੱਲ ਆ ਕਿਸਾਨਾਂ ਵਾਸਤੇ ਵੀ ਉਹ ਬਜਟ ਜਿਹੜਾ ਵਾ ਸਾਡੇ ਵਾਸਤੇ ਜਿੰਨੀ ਸਾਡੀ ਆਬਾਦੀ ਆ ਉਹਦੇ ਹਿਸਾਬ ਨਾਲ ਰਾਖਵਾਂ ਰੱਖਿਆ ਜਾਏ, ਇਹੀ ਮੈਂ ਕਹਿਣਾ ਚਾਹੁੰਦਾ ਹੈਗਾ। ਔਰ ਦਿੱਲੀ ਅੰਦੋਲਨ ਦੋ ਆਪਣੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ। ਇੱਕ ਮਿੰਟ ਲਈ ਗੱਲ ਕਰ ਲੈਣਗੇ ਤੁਹਾਡੇ ਨਾਲ ਜਸਵਿੰਦਰ ਸਿੰਘ ਜੀ।
ਦੇਖੋ, ਜਿਸ ਤਰ੍ਹਾਂ ਕੇਂਦਰੀ ਬਜਟ ਸੈਸ਼ਨ ਦੀ ਗੱਲ ਪੰਧੇਰ ਸਾਹਿਬ ਨੇ ਕੀਤੀ ਹੈ, ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਕਹਿਣਾ ਚਾਹਾਂਗੇ ਕੇਂਦਰ ਸਰਕਾਰ ਨੂੰ ਤੇ ਉਹਨਾਂ ਦੇ ਨੇੜਲੇ ਸੰਗੀਆਂ ਸਾਥੀਆਂ ਨੂੰ ਵੀ ਜੇ ਕਿਸਾਨਾਂ ਨਾਲ ਇੱਕ ਪਾਸੇ ਗੱਲਬਾਤ ਕਰਕੇ ਮਸਲੇ ਨੂੰ ਹੱਲ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ, ਤਾਂ ਇਸ ਮੰਗ ਪੱਤਰ ਜਿਹੜਾ ਸਰਕਾਰ ਨੂੰ ਅਸੀਂ ਭੇਜਿਆ ਉਹਦੇ ਮੁਤਾਬਕ ਬਜਟ ਸੈਸ਼ਨ ਦੇ ਵਿੱਚ ਜਿਹੜਾ ਪੈਸਾ ਹੈਗਾ ਉਹਨਾਂ ਮੰਗਾਂ ਨੂੰ ਪੂਰੀਆਂ ਕਰਨ ਲਈ, ਭਾਵੇਂ ਉਹ ਮਜ਼ਦੂਰਾਂ ਦੇ ਦੋ ਸੌ ਦਿਨ ਦੇ ਰੁਜ਼ਗਾਰ ਦੀ ਮੰਗ ਹੈਗੀ ਹੈ, ਉਹਨਾਂ ਦੀ ਦਿਹਾੜੀ 'ਚ ਵਾਧੇ ਦੀ ਮੰਗ ਹੈਗੀ ਹੈ, ਉਹਦੇ ਲਈ ਵੀ ਬਜਟ ਦੇ ਵਿੱਚ ਵਾਧਾ ਕਰਨਾ ਪੈਣਾ ਹੈਗਾ। ਇਸੇ ਤਰ੍ਹਾਂ ਹੀ ਜਿਹੜਾ ਕਿਸਾਨਾਂ ਦੇ ਸਿਰ ਚੜ੍ਹਿਆ ਕਰਜ਼ਾ ਹੈਗਾ ਉਹ ਤੇ ਲੀਕ ਮਾਰਨ ਲਈ ਬਜਟ ਦੇ ਵਿੱਚ ਪੈਸਾ ਰੱਖਣਾ ਪੈਣਾ ਹੈਗਾ। ਫੇਰ ਹੀ ਕਿਸਾਨਾਂ ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਨੇ ਜਿਹੜੀਆਂ ਦੇਸ਼ ਦੇ ਅੰਦਰ ਹੁੰਦੀਆਂ ਮਜ਼ਦੂਰਾਂ ਦੀਆਂ ਖੁਦਕੁਸ਼ੀਆਂ, ਉਹਨਾਂ ਦਾ ਹੱਲ ਹੋ ਸਕਦਾ ਹੈਗਾ। ਜੇ ਦੇਸ਼ ਦੇ ਅੰਨਦਾਤੇ ਦੇ ਨਾਲ ਹਮਦਰਦੀ ਹੈ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਨੂੰ, ਜਿਹੜੀ ਅਸੀਂ ਅਠਵੰਜਾ ਸਾਲ ਤੋਂ ਬਾਅਦ ਪੈਨਸ਼ਨ ਦੀ ਮੰਗ ਕੀਤੀ ਹੈਗੀ ਹੈ ਪ੍ਰਤੀ ਮਹੀਨਾ ਦਸ ਹਜ਼ਾਰ, ਉਹ ਮੰਗ ਤਦ ਹੀ ਪੂਰੀ ਹੋਏਗੀ ਨਾ ਜੇ ਕੇਂਦਰ ਸਰਕਾਰ ਦੇਸ਼ ਦੇ ਕਿਸਾਨਾਂ ਨੂੰ, ਅੰਨਦਾਤਿਆਂ ਨੂੰ ਸਨਮਾਨਜਨਕ ਜ਼ਿੰਦਗੀ ਜਿਉਣ ਲਈ ਇਹੋ ਜਿਹਾ ਲਾਭ ਦੇਣਾ ਚਾਹੁੰਦੀ ਹੈ ਤਾਂ ਬਜਟ ਦੇ ਵਿੱਚ ਉਸ ਲਈ ਵੱਖਰਾ ਰਖਵਾ ਪੈਸਾ ਰੱਖੇ। ਕਹਿਣ ਦਾ ਮਤਲਬ ਮੋਟੇ ਤੌਰ ਤੇ ਕਿ ਇਹਨਾਂ ਮੰਗਾਂ ਨੂੰ ਆਧਾਰ ਬਣਾ ਕੇ ਕੇਂਦਰ ਸਰਕਾਰ ਜਿਹੜੀ ਦੇਸ਼ ਦੀ ਹਾਲਤ ਹੈ ਖੇਤੀਬਾੜੀ ਸੈਕਟਰ 'ਚ ਜੁੜੇ ਕਿਸਾਨਾਂ ਮਜ਼ਦੂਰਾਂ ਦੀ, ਉਹਨੂੰ ਸੁਧਾਰਨ ਲਈ ਬਜਟ ਦੇ ਵਿੱਚ ਪੈਸਾ ਲੈ ਕੇ ਆਵੇ ਤੇ ਕਾਰਪੋਰੇਟਾਂ ਤੇ ਟੈਕਸਾਂ ਦੇ ਵਿੱਚ ਵਾਧਾ ਕਰੇ ਬਜਟ ਸੈਸ਼ਨ ਦੇ ਵਿੱਚ, ਤਾਂ ਕਿ ਜਿਹੜੀ ਵੱਡੀ ਲਤਾੜੀ ਜਾਣ ਵਾਲੀ।